ਹੋ ਕੋਈ ਹਕੂਮਤ ਵੱਟਾਂ ਉੱਤੇ ਬੰਬ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ।
ਕਿਆ ਬਾਤ ਹੈ ਜੀ। ਅੱਜ ਕੈਲਗਰੀ ਨਗਰ ਕੀਰਤਨ ਦੇ ਵਿੱਚ Veet Baljit ਗਾਇਕ ਤੇ ਅਦਾਕਾਰ ਇਸ ਨਗਰ ਕੀਰਤਨ ਦਾ ਹਿੱਸਾ ਬਣੇ ਨੇ। ਸੋ ਆਓ ਪਹਿਲਾਂ ਉਹਨਾਂ ਦਾ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Veet Baljit ਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਨਿੱਘੀ ਜੀ ਆਇਆਂ ਨੂੰ ਤੇ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਵਿਸਾਖੀ ਦੀਆਂ।
ਜੀ ਜੀ। Veet Baljit ਜੀ, ਅੱਜ ਤੁਸੀਂ ਕੈਲਗਰੀ ਨਗਰ ਕੀਰਤਨ ਦਾ ਹਿੱਸਾ ਬਣੇ ਹੋ। ਮੈਨੂੰ ਲੱਗਦਾ ਖਾਸ ਕਰਕੇ ਮੈਂ ਗੱਲ ਕਰਾਂ Jagbani ਦੀ, ਉਹਦੇ ਤੇ ਇਸ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮੈਸੇਜ ਤੇ ਇੱਕ ਮੈਂ ਚਾਹੁੰਦਾ ਵੀ ਕੋਈ ਧਾਰਮਿਕ ਗੀਤ ਵੀ ਹੋ ਜਾਵੇ।
ਮੈਸੇਜ ਇਹ ਹੈ ਕਿ ਜਿੱਦਾਂ ਸੰਗਤਾਂ ਇੱਦਾਂ ਹੀ ਰਹਿਣ ਇਕੱਠੀਆਂ ਤੇ ਸ਼ਬਦ ਬਹੁਤ ਪਿਆਰਾ ਵਾ। ਹੋ ਕਿਰਤ ਕਰੋ ਤੇ ਵੰਡ ਛਕੋ ਦਾ ਲਾਇਆ ਹੋਕਾ, ਇਹ ਸੋ ਸੱਚੀ ਕਰਤਾਰ ਦੀ ਹੈ। ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ, ਕਿਉਂ ਸਾਇੰਸ ਝੱਲ ਪਈ ਮਾਰਦੀ ਹੈ। ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉੱਗਣਾ ਏ, ਕਦੋਂ ਕਿਰਤ ਦੇ ਸੂਰਜ ਨੇ ਹੈ ਡੁੱਬਿਆ ਡੁੱਬਣਾ ਏ। ਹੋ ਕੋਈ ਹਕੂਮਤ ਵੱਟਾਂ ਉੱਤੇ ਬੰਬ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ।
ਬਹੁਤ ਅੱਛੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਜੇ ਗੱਲ ਕਰੀਏ ਆਪਾਂ 20 ਰੁਪਏ ਦਾ ਲੰਗਰ, ਦੇਖੋ ਆਪਾਂ ਇੰਡੀਆ ਦੇ ਵਿੱਚ ਤਾਂ ਸੋਚਦੇ ਸੀ, ਅੱਜ ਦੇਖੋ ਆਪਣੀ ਜੇ ਕਮਿਊਨਿਟੀ ਦੀ ਗੱਲ ਕਰੀਏ, ਖਾਸ ਕਰਕੇ ਪੰਜਾਬੀ ਭਾਈਚਾਰੇ ਦੀ, ਇਹ ਇਹੋ ਜਿਹੀਆਂ ਸੇਵਾਵਾਂ ਦੇ ਵਿੱਚ ਹਮੇਸ਼ਾ ਮੋਹਰੀ ਹੁੰਦੇ ਆ। ਖਾਸ ਕਰਕੇ ਪੰਜਾਬੀ ਕਮਿਊਨਿਟੀ ਬਾਰੇ ਕੀ ਕਹਿਣਾ ਚਾਹੁੰਦੇ?
ਦਿਲ ਦੇ ਅਮੀਰ ਤੇ ਗੁਰੂ ਨਾਨਕ ਦੇ ਭਗਤ, ਬਸ ਇਸ ਤੋਂ ਉੱਪਰ ਕੁਛ ਨਹੀਂ। ਜਿਉਂਦੀਆਂ ਰਹਿਣ ਸਾਰੀਆਂ ਸੰਗਤਾਂ।
ਜੀ ਜੀ।
ਤੁਹਾਨੂੰ ਵੀ ਬਹੁਤ ਪਿਆਰ ਸਤਿਕਾਰ, ਤੁਸੀਂ ਵੀ ਹਰ ਜਗ੍ਹਾ ਤੇ ਆਉਂਦੇ ਹੋ ਤੇ ਸੇਵਾ ਲੈਂਦੇ ਹੋ, ਮਿਹਰਬਾਨੀ।
ਅਖੀਰ ਦੇ ਵਿੱਚ ਇੰਨੀਆਂ ਸੰਗਤਾਂ, ਅੱਜ ਮੈਨੂੰ ਲੱਗਦਾ 1.5 ਤੋਂ 2 ਲੱਖ ਦਾ ਇਕੱਠ ਆ। ਇਸ ਭਾਰੀ ਇਕੱਠ ਦੇ ਕਾਫਲੇ ਨੂੰ ਜਾਂ ਜਿਹੜੀਆਂ ਗੁਰੂ ਦੇ ਨਾਲ ਜੁੜੀਆਂ ਸੰਗਤਾਂ ਨੂੰ ਅਖੀਰਲਾ ਕੋਈ ਮੈਸੇਜ?
ਨਿੱਘੀ ਜੀ ਆਇਆਂ ਨੂੰ ਇੱਕ ਦਿਨ ਪਾਣੀ ਧਰਤੀ ਨੇ ਜੁੜੀਆਂ ਰਹਿਣੇ ਦੀ।
ਜੀ।
Thank you.
ਬਹੁਤ ਬਹੁਤ ਮਿਹਰਬਾਨੀ Veet Baljit ਜੀ, ਤੁਸੀਂ ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਦਾ ਤੁਸੀਂ ਜਿਹੜਾ ਧਾਰਮਿਕ ਗਾਣਾ ਗਾਇਆ, ਵਾਹਿਗੁਰੂ ਇਸੇ ਤਰ੍ਹਾਂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਤਾਂ ਜੋ ਤੁਸੀਂ ਕੈਲਗਰੀ ਨਗਰ ਕੀਰਤਨ ਦੇ ਵਿੱਚ Veet Baljit ਗਾਇਕ ਤੇ ਅਦਾਕਾਰ ਇਸ ਨਗਰ ਕੀਰਤਨ ਦਾ ਹਿੱਸਾ ਬਣੇ ਨੇ। ਸੋ ਆਓ ਪਹਿਲਾਂ ਉਹਨਾਂ ਦਾ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Veet Baljit ਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਨਿੱਘੀ ਜੀ ਆਇਆਂ ਨੂੰ ਤੇ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਵਿਸਾਖੀ ਦੀਆਂ।
ਜੀ ਜੀ।
Veet Baljit ਜੀ, ਅੱਜ ਤੁਸੀਂ ਕੈਲਗਰੀ ਨਗਰ ਕੀਰਤਨ ਦਾ ਹਿੱਸਾ ਬਣੇ ਹੋ। ਮੈਨੂੰ ਲੱਗਦਾ ਖਾਸ ਕਰਕੇ ਮੈਂ ਗੱਲ ਕਰਾਂ Jagbani ਦੀ, ਉਹਦੇ ਤੇ ਇਸ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮੈਸੇਜ ਤੇ ਇੱਕ ਮੈਂ ਚਾਹੁੰਦਾ ਵੀ ਕੋਈ ਧਾਰਮਿਕ ਗੀਤ ਵੀ ਹੋ ਜਾਵੇ।
ਮੈਸੇਜ ਇਹ ਹੈ ਕਿ ਜਿੱਦਾਂ ਸੰਗਤਾਂ ਇੱਦਾਂ ਹੀ ਰਹਿਣ ਇਕੱਠੀਆਂ ਤੇ ਸ਼ਬਦ ਬਹੁਤ ਪਿਆਰਾ ਵਾ। ਹੋ ਕਿਰਤ ਕਰੋ ਤੇ ਵੰਡ ਛਕੋ ਦਾ ਲਾਇਆ ਹੋਕਾ, ਇਹ ਸੋ ਸੱਚੀ ਕਰਤਾਰ ਦੀ ਹੈ। ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ, ਕਿਉਂ ਸਾਇੰਸ ਝੱਲ ਪਈ ਮਾਰਦੀ ਹੈ। ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉੱਗਣਾ ਏ, ਕਦੋਂ ਕਿਰਤ ਦੇ ਸੂਰਜ ਨੇ ਹੈ ਡੁੱਬਿਆ ਡੁੱਬਣਾ ਏ। ਹੋ ਕੋਈ ਹਕੂਮਤ ਵੱਟਾਂ ਉੱਤੇ ਬੰਬ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ।
ਕਦੋਂ ਕਿਰਤ ਦੇ ਸੂਰਜ ਨੇ ਬਹੁਤ ਅੱਛੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਜੇ ਗੱਲ ਕਰੀਏ ਆਪਾਂ 20 ਰੁਪਏ ਦਾ ਲੰਗਰ, ਦੇਖੋ ਆਪਾਂ ਇੰਡੀਆ ਦੇ ਵਿੱਚ ਤਾਂ ਸੋਚਦੇ ਸੀ, ਅੱਜ ਦੇਖੋ ਆਪਣੀ ਜੇ ਕਮਿਊਨਿਟੀ ਦੀ ਗੱਲ ਕਰੀਏ, ਖਾਸ ਕਰਕੇ ਪੰਜਾਬੀ ਭਾਈਚਾਰੇ ਦੀ, ਇਹ ਇਹੋ ਜਿਹੀਆਂ ਸੇਵਾਵਾਂ ਦੇ ਵਿੱਚ ਹਮੇਸ਼ਾ ਮੋਹਰੀ ਹੁੰਦੇ ਆ। ਖਾਸ ਕਰਕੇ ਪੰਜਾਬੀ ਕਮਿਊਨਿਟੀ ਬਾਰੇ ਕੀ ਕਹਿਣਾ ਚਾਹੁੰਦੇ?
ਦਿਲ ਦੇ ਅਮੀਰ ਤੇ ਗੁਰੂ ਨਾਨਕ ਦੇ ਭਗਤ, ਬਸ ਇਸ ਤੋਂ ਉੱਪਰ ਕੁਛ ਨਹੀਂ। ਜਿਉਂਦੀਆਂ ਰਹਿਣ ਸਾਰੀਆਂ ਸੰਗਤਾਂ। ਤੁਹਾਨੂੰ ਵੀ ਬਹੁਤ ਪਿਆਰ ਸਤਿਕਾਰ, ਤੁਸੀਂ ਵੀ ਹਰ ਜਗ੍ਹਾ ਤੇ ਆਉਂਦੇ ਹੋ ਤੇ ਸੇਵਾ ਲੈਂਦੇ ਹੋ, ਮਿਹਰਬਾਨੀ।
ਜੀ ਜੀ। ਅਖੀਰ ਦੇ ਵਿੱਚ ਇੰਨੀਆਂ ਸੰਗਤਾਂ, ਅੱਜ ਮੈਨੂੰ ਲੱਗਦਾ 1.5 ਤੋਂ 2 ਲੱਖ ਦਾ ਇਕੱਠ ਆ। ਇਸ ਭਾਰੀ ਇਕੱਠ ਦੇ ਕਾਫਲੇ ਨੂੰ ਜਾਂ ਜਿਹੜੀਆਂ ਗੁਰੂ ਦੇ ਨਾਲ ਜੁੜੀਆਂ ਸੰਗਤਾਂ ਨੂੰ ਅਖੀਰਲਾ ਕੋਈ ਮੈਸੇਜ?
ਨਿੱਘੀ ਜੀ ਆਇਆਂ ਨੂੰ
ਜੀ,
ਜੁੜੀਆਂ ਰਹਿਣੇ ਦੀ। Thank you.
ਬਹੁਤ ਬਹੁਤ ਮਿਹਰਬਾਨੀ Veet Baljit ਜੀ, ਤੁਸੀਂ ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਦਾ ਤੁਸੀਂ ਜਿਹੜਾ ਧਾਰਮਿਕ ਗਾਣਾ ਗਾਇਆ, ਵਾਹਿਗੁਰੂ ਇਸੇ ਤਰ੍ਹਾਂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤਾਂ ਜੋ ਤੁਸੀਂ।